ਜੂਨ 1984 ਦਾ ਇਤਿਹਾਸ ਗੁਰੂ ਕੇ ਢਾਡੀ ਸਿੰਘਾਂ ਪਾਸ ਤਿਨਾਂ ਦੀ ਹਜ਼ੂਰੀ ਦੇ ਅੰਦਰ ਆਪ ਗੁਰੂ ਖਾਲਸੇ ਨੇ ਜੋ ਗੁਰੂ ਖਾਲਸਾ ਜੀ ਜਿਹੜੇ ਸ਼ਹੀਦ ਬਾਬਾ ਸੰਤੋਖ ਸਿੰਘ ਸਾਹਿਬ ਜੀਆਂ ਦੇ ਮਹਾਨ ਜੋੜ ਮੇਲੇ ਗੁਰੂ ਕੀ ਸੰਗਤ ਅਤੇ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ ਤਰਨਾ ਦਲ ਮਿਸਲ ਸ਼ਹੀਦਾਂ ਬਾਬਾ ਬਕਾਲਾ ਸਾਹਿਬ ਦਲ ਪੰਥ ਦੇ ਸਹਿਯੋਗ ਦੇ ਨਾਲ ਆਪਾਂ ਮਨਾ ਰਹੇ ਹਾਂ। ਗੁਰੂ ਖਾਲਸਾ ਜੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਜੋ ਤਰਨਾ ਦਲ ਮਿਸਲ ਸ਼ਹੀਦਾਂ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਦੇ ਪਹਿਲੇ ਜਾਨਸ਼ੀਨ ਮਹਾਂਪੁਰਖ ਹੋਏ ਨੇ। ਹਰਮੰਦਰ ਸਾਹਿਬ ਜੀ ਦੀ ਜਦੋਂ ਵੀ ਗੱਲ ਆਉਂਦੀ ਹੈ, ਸਾਡੇ ਧਾਰਮਿਕ ਸਥਾਨ ਦੀ, ਸਮੇਂ-ਸਮੇਂ ਉੱਤੇ ਹਿੰਦੁਸਤਾਨ ਦੀ ਸਰਕਾਰ ਨੇ ਜਾਂ ਬਾਹਰੀ ਤਾਕਤ ਨੇ ਹਰਮੰਦਰ ਸਾਹਿਬ ਦੀ ਜੇ ਬੇਅਦਬੀ ਕਰਨੀ ਚਾਹੀ, ਗੁਰੂ ਕੇ ਖਾਲਸੇ ਪੰਥ ਨੇ ਸਹਿਨ ਨਹੀਂ ਕੀਤੀ। ਉਸ ਵਕਤ ਵੀ ਅਹਿਮਦ ਸ਼ਾਹ ਅਬਦਾਲੀ ਆਪਣੀਆਂ ਫੌਜਾਂ ਚੜ੍ਹਾ ਕਰਕੇ ਲੈ ਕੇ ਆਇਆ ਸੀ। ਜਿੱਦਾਂ ਇੰਦਰਾ ਗਾਂਧੀ ਨੇ ਫੌਜਾਂ ਭੇਜੀਆਂ ਸਨ, ਐਦਾਂ ਹੀ ਅਹਿਮਦ ਸ਼ਾਹ ਅਬਦਾਲੀ ਨੇ ਫੌਜਾਂ ਭੇਜੀਆਂ ਸਨ। ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਬਾਬਾ ਭਾਗ ਸਿੰਘ ਸਾਹਿਬ ਜੀ ਨੇ ਜਾ ਕਰਕੇ ਖਬਰ ਦਿੱਤੀ, ਬਾਬਾ ਜੀ ਆਪ ਜੀ ਦਮਦਮਾ ਸਾਹਿਬ ਜਥੇਦਾਰੀ ਨਿਭਾ ਰਹੇ ਜੇ, ਦੂਜੇ ਪਾਸੇ ਅੰਮ੍ਰਿਤਸਰ ਦੀ ਖਬਰ ਇਹ ਹੈ, ਅਹਿਮਦ ਸ਼ਾਹ ਅਬਦਾਲੀ ਨੇ ਤੈਮੂਰ ਖਾਂ ਤੇ ਹੋਰ ਜਰਨੈਲ ਭੇਜ ਕਰਕੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨੀ ਚਾਹੀ ਹੈ। ਗੁਰੂ ਖਾਲਸਾ ਜੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਜਦੋਂ ਇਹ ਗੱਲ ਸੁਣੀ, ਬਾਬਾ ਜੀ ਦੇ ਡੌਲੇ ਫਰਕੇ, ਨੇਤਰ ਲਾਲ ਹੋਏ। ਸਿੰਘਾਂ ਨੂੰ ਹੁਕਮ ਕੀਤਾ, ਸਿੰਘੋ ਤਿਆਰੀ ਕਰੋ, ਤਿਆਰ ਬਰ ਤਿਆਰ ਹੋ, ਆਪਣੇ ਸ਼ਸਤਰ ਬਸਤਰ ਚੱਕੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਚੱਲੀਏ। ਗੁਰੂ ਖਾਲਸਾ ਜੀ ਉਸੇ ਵੇਲੇ ਤਿਆਰੀ ਕਰਕੇ ਚਾਲੇ ਮਾਰੇ ਨੇ, ਪੜਾਅ ਦਰ ਪੜਾਅ ਕਰਕੇ। ਜਿੱਦਾਂ ਜੋਗਾ ਸਿੰਘ ਜੋਗੀ ਇਸੇ ਹੀ ਤਰਨਾ ਦਲ ਬਾਬਾ ਬਿਸ਼ਨ ਸਿੰਘ ਸਾਹਿਬ ਜੀਆਂ ਦੇ ਵਰ ਦੇ ਨਾਲ ਬੜੀਆਂ ਕਵੀਸ਼ਰੀਆਂ ਗਾਈਆਂ, ਉਹਨੇ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਇਤਿਹਾਸ ਗਾਇਆ। ਬਾਬਾ ਦੀਪ ਸਿੰਘ ਦਾ ਜਦੋਂ ਇਤਿਹਾਸ ਲਿਖਿਆ ਜੋਗਾ ਸਿੰਘ ਜੋਗੀ ਨੇ, ਉਹ ਕਹਿੰਦਾ, ਬੋਲ ਸਿੰਘਾਂ ਦੇ ਹੋਣੀਏ ਪੂਰੇ ਤੇ ਪੱਕੇ, ਸਾਨੂੰ ਅੰਮ੍ਰਿਤਸਰ ਵੱਲ ਜਾਂਦਿਆਂ ਦੱਸ ਕਿਹੜਾ ਡੱਕੇ, ਅਸੀਂ ਫੜ ਫੜ ਜੰਮ ਲੰਘਾ ਦਈਏ ਸੂਈਆਂ ਦੇ ਨੱਕੇ, ਸਾਨੂੰ ਅੰਮ੍ਰਿਤਸਰ ਵੱਲ ਜਾਂਦਿਆਂ ਦੱਸ ਕਿਹੜਾ ਡੱਕੇ। ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੌਜ ਲੈ ਕਰਕੇ ਗੁਰੂ ਖਾਲਸਾ ਜੀ ਤਰਨਤਾਰਨ ਸਾਹਿਬ ਆਣ ਕਰਕੇ ਲਕੀਰ ਖਿੱਚ ਕੇ ਇਸੇ ਜਥੇਦਾਰ ਸਾਹਿਬਾਨ ਬਾਬਾ ਨੌਧ ਸਿੰਘ ਸਾਹਿਬ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਸੰਤੋਖ ਸਿੰਘ ਜੀ, ਬਾਬਾ ਬਲਵੰਤ ਸਿੰਘ ਜੀ, ਬਾਬਾ ਨਿਹਾਲ ਸਿੰਘ ਜੀ, ਕਿੰਨੇ ਕੁ ਸ਼ਹੀਦਾਂ ਦੇ ਨਾਂ ਲਈਏ ਗੁਰੂ ਖਾਲਸਾ ਜੀ। 88 ਸਿੰਘ ਤਾਂ ਗੁਰੂ ਖਾਲਸਾ ਜੀ ਬਿਨਾਂ ਸੀਸ ਤੋਂ ਲੜੇ ਨੇ ਚੱਬੇ ਦੇ ਮੈਦਾਨ ਦੇ ਵਿੱਚ।
ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਨਾਲ ਬਾਬਾ ਸੰਤੋਖ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਆਪਾਂ ਜੋੜ ਮੇਲੇ ਮਨਾ ਰਹੇ ਹਾਂ, ਇਹ ਮਹਾਂਪੁਰਖ ਵੀ ਬੜੇ ਜੂਝ ਕੇ ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਆਜ਼ਾਦੀ ਦੇ ਵਾਸਤੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦੇ ਨਾਲ ਲੜੇ। ਬਾਬਾ ਬਲਵੰਤ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਅਸਥਾਨ ਦੇ ਆਪਾਂ ਦਰਸ਼ਨ ਕਰਦੇ ਹਾਂ, ਉਹਨਾਂ ਦੀ ਟੱਕਰ ਹੋਈ ਜ਼ਬਰਦਸਤ ਖਾਂ ਦੇ ਨਾਲ। ਆ ਨਿਹੰਗ ਸਿੰਘ ਚੱਕਰ ਲਾਉਂਦੇ ਦਮਾਲੇ ਦੇ ਉੱਤੇ। ਜ਼ਬਰਦਸਤ ਖਾਂ ਹਾਥੀ ਦੇ ਉੱਤੋਂ ਵਾਰ ਕਰਦਾ ਸੀ ਫੌਜਾਂ ਦੇ ਉੱਤੇ। ਬਾਬਾ ਜੀ ਕਹਿੰਦੇ, ਹੁਣ ਸਾਡੇ ਕੋਲੇ ਤਾਂ ਸ੍ਰੀ ਸਾਹਿਬ, ਵਾਰ ਕਿੱਦਾਂ ਕਰੀਏ? ਮਾਂ ਅਕਾਲ ਪੁਰਖ ਦੇ ਬਖਸ਼ੇ ਹੋਏ ਸ਼ਸਤਰਾਂ ਦੇ ਨਾਲ ਬਾਬਾ ਜੀ ਨੇ ਚੱਕਰ ਲਾਇਆ। ਬਾਬਾ ਬਲਵੰਤ ਸਿੰਘ ਸਾਹਿਬ ਜੀ ਨੇ ਉਂਗਲ ਤੇ ਘੁਮਾ ਕੇ ਜ਼ਬਰਦਸਤ ਖਾਂ ਨੂੰ ਛੱਡਿਆ ਤੇ ਧੌਣ ਖਰਬੂਜੇ ਵਾਂਗੂ ਰੇੜ੍ਹ ਤੇ ਹਾਥੀ ਦੇ ਥੱਲੇ ਡਿੱਗ ਪਿਆ। ਗੁਰੂ ਖਾਲਸਾ ਜੀ, ਐਸੇ ਸ਼ਹੀਦ, ਕਿਉਂਕਿ ਹਰਮੰਦਰ ਸਾਹਿਬ ਜੀ ਜਦੋਂ 1757 ਦੀ ਗੱਲ ਕਰੀਏ, ਜੇ ਆਜ਼ਾਦੀ ਕਰਾਈ, ਇਸੇ ਤਰਨਾ ਦਲ ਮਿਸਲ ਸ਼ਹੀਦਾਂ ਬਾਬਾ ਬਕਾਲਾ ਸਾਹਿਬ ਜੀ ਨੇ। ਇਹ ਦੇਣ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ। ਇੱਕ ਦਿਨ ਬਾਟਾ ਮਾਂਜਣ ਡਏ ਸ੍ਰੀ ਅਨੰਦਪੁਰ ਸਾਹਿਬ, ਪਿੱਛੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਆਏ। ਕਹਿੰਦੇ, ਪੁੱਤਰ ਦੀਪ ਸਿੰਘ ਜੀ, ਰੇਤਾ ਹੀ ਘਸਾਈ ਜਾਂਦੇ ਜੇ ਬਾਟੇ ਨੂੰ, ਐਸਾ ਕੀ ਲੱਗ ਗਿਆ ਬਾਟੇ ਦੇ ਵਿੱਚ? ਕਹਿਣ ਲੱਗੇ, ਪਿਤਾ ਜੀ, ਅਜੇ ਬਾਟੇ ਵਿੱਚੋਂ ਤੁਹਾਡੇ ਪੁੱਤ ਦਾ ਮੁਖ ਵਿਖਦਾ ਜੇ, ਪਿਤਾ ਦਾ ਨਹੀਂ ਵਿਖਦਾ। ਮਹਾਰਾਜ, ਜਿੱਦਣ ਤੁਹਾਡਾ ਮੁਖ ਵਿਖੇਗਾ ਗੁਰੂ ਗੋਬਿੰਦ ਸਿੰਘ ਜੀ, ਉਦਣ ਸਮਝਾਂਗੇ ਬਾਟਾ ਮਾਂਜਿਆ ਗਿਆ। ਗੁਰੂ ਕਲਗੀਧਰ ਜੀ ਨੇ ਥਾਪੜਾ ਦੇ ਕਰਕੇ ਸੀਸ ਦੇ ਉੱਤੇ ਹੱਥ ਰੱਖ ਕੇ ਕਿਹਾ, ਪੁੱਤਰ ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਇਹ ਗੱਲ ਹੈ, ਚੇਤੇ ਰੱਖਿਓ, ਗੁਰੂ ਗੋਬਿੰਦ ਸਿੰਘ ਦੇ ਮੁਖ ਦੇ ਵਿੱਚ ਤੇ ਬਾਬੇ ਦੀਪ ਸਿੰਘ ਦੇ ਮੁਖ ਦੇ ਵਿੱਚ ਕੋਈ ਫਰਕ ਨਹੀਂ। ਜਿਹੜਾ ਮੁਖ ਬਾਬਾ ਦੀਪ ਸਿੰਘ ਦਾ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ। ਸ਼ਰਦਾਈਆਂ ਰਗੜਦੇ ਸਨ ਸ੍ਰੀ ਦਮਦਮਾ ਸਾਹਿਬ। ਇਹ ਸ਼ਰਦਾਈਆਂ ਦੀ ਪਰੰਪਰਾ ਅੱਜ ਤੋਂ ਨਹੀਂ, ਆਦਿ ਕਾਲ ਤੋਂ ਹੀ ਤਰਨਾ ਦਲ ਮਿਸਲ ਸ਼ਹੀਦਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਖਸ਼ੀ ਹੈ। ਸ਼ਰਦਾਈਆਂ ਰਗੜਦੇ ਸੀ, ਡਬੋਲੀਆਂ ਹੁੰਦਾ ਸੀ ਨਿੱਕਾ ਜਿਹਾ ਬਾਟਾ। ਪਹਿਲਾਂ ਗੁਰੂ ਗੋਬਿੰਦ ਸਿੰਘ ਨੂੰ ਭੋਗ ਲਾਉਣਾ, ਫਿਰ ਸੰਗਤਾਂ ਨੂੰ ਛਕਾਇਆ ਕਰਨੀਆਂ। ਕਿਸੇ ਸਿੰਘ ਨੇ ਜਾ ਕੇ ਕਿਹਾ ਬਾਬਾ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲੇ, ਮਹਾਰਾਜ, ਬਾਬਾ ਜੀ ਦਾ ਬਾਟਾ ਨਿੱਕਾ ਜਿਹਾ ਹੀ ਹੈ, ਪਰ ਸ਼ਰਦਾਈ ਨਹੀਂ ਮੁੱਕਦੀ ਇਹਦੇ ਵਿੱਚੋਂ। ਐ ਸੰਗਤਾਂ ਨੂੰ ਨਿਹਾਲ ਕਰ ਦਿੰਦੇ ਨੇ, ਭਾਵੇਂ ਕਿੰਨੀ ਮਰਜ਼ੀ ਸੰਗਤ ਆਣ ਕੇ ਛਕੇ। ਤੇ ਕਲਗੀਧਰ ਜੀ ਪ੍ਰਸੰਨ ਹੋ ਕੇ ਮੁਖ ਵਾਕ ਦੇ ਵਿੱਚੋਂ ਫਰਮਾਨ ਕੀਤਾ, ਕਿਹਾ, ਸਿੱਖੋ, ਬਾਬੇ ਦੀਪ ਸਿੰਘ ਦਾ ਬਾਟਾ ਏਡਾ ਭਰਪੂਰ ਹੈ, ਇਹਦੇ ਵਿੱਚੋਂ ਤਿੰਨੇ ਲੋਕ ਆਣ ਕੇ ਛਕ ਲੈਣ, ਬਾਬੇ ਦੀਪ ਸਿੰਘ ਦੇ ਬਾਟੇ ਚੋਂ ਘਾਟਾ ਨਹੀਂ ਆ ਸਕਦਾ। ਗੁਰੂ ਖਾਲਸਾ ਜੀ, ਉਹ ਬਾਬਾ ਦੀਪ ਸਿੰਘ ਦੀ ਮਿਸਲ, ਮਿਸਲ ਸ਼ਹੀਦਨ ਕੀ ਥੀ ਜੋਈ। ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਪਹਿਲਾ ਨਿਸ਼ਾਨ ਨਗਾਰਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਆਪ ਬਖਸ਼ਿਆ, ਗੁਰੂ ਖਾਲਸੇ ਪੰਥ ਨੇ ਬਖਸ਼ਿਆ। ਗੁਰੂ ਗੋਬਿੰਦ ਸਿੰਘ ਦੇ ਪੰਥ ਦੇ ਵਿੱਚ ਤੇ ਗੁਰੂ ਕਲਗੀਧਰ ਵਿੱਚ ਕੋਈ ਫਰਕ ਨਹੀਂ। ਜੇ ਪੰਥ ਨੇ ਬਖਸ਼ਿਆ, ਗੁਰੂ ਸਾਹਿਬ ਨੇ ਬਖਸ਼ਿਆ। ਮਹਾਰਾਜ ਜਦੋਂ ਦਮਦਮਾ ਸਾਹਿਬ ਗਏ ਤੇ ਆਪਣੇ ਦਸਤਾਰੇ ਦੇ ਵਿੱਚੋਂ ਅੱਧਾ ਦਸਤਾਰਾ ਵਿੱਚੋਂ ਵਧਾ ਕਰਕੇ ਕਲਗੀਧਰ ਜੀ ਨੇ ਬਾਬਾ ਦੀਪ ਸਿੰਘ ਦੇ ਸੀਸ ਦੇ ਉੱਤੇ ਝੁਲਾ ਕਰਕੇ ਕਿਹਾ, ਬਾਬਾ ਜੀ, ਦਮਦਮਾ ਸਾਹਿਬ ਰਹੋ, ਇੱਥੋਂ ਦੀ ਜਥੇਦਾਰੀ ਤੁਹਾਨੂੰ ਬਖਸ਼ੀ ਹੈ।
ਐਡਾ ਮੋਟਾ ਗੁਟਕਾ ਸਾਹਿਬ ਬਾਬਾ ਦੀਪ ਸਿੰਘ ਸਾਹਿਬ ਜੀ ਦਾ, ਆਪਣੇ ਤੋਂ ਜਪਜੀ ਸਾਹਿਬ ਨਹੀਂ ਹੁੰਦਾ, ਤੇ ਬਾਬਾ ਦੀਪ ਸਿੰਘ ਤਾਂ ਐਡੇ ਮੋਟੇ ਗੁਟਕੇ ਸਾਹਿਬ ਦਾ ਜਾਪ ਕਰਦੇ ਸੀ। ਬਾਬਾ ਦੀਪ ਸਿੰਘ ਨੂੰ ਆਪਾਂ ਨਹੀਂ ਵੇਖਿਆ ਹੋ ਸਕਦਾ, ਪਰ ਉਹਨਾਂ ਦਾ ਰੂਪ 15ਵੀਂ ਥਾਂ ਦੇ ਉੱਤੇ ਬਾਬਾ ਗੱਜਣ ਸਿੰਘ ਸਾਹਿਬ, ਉਹਨਾਂ ਦੇ ਦਰਸ਼ਨ ਤਾਂ ਕੀਤੇ ਹੀ ਨਾ। ਜਫਰਨਾਮਾ ਗੱਡੀ 'ਚ ਵੀ ਹੋਵੇ, ਭਾਵੇਂ 10 ਵਾਰੀ ਭਾਵੇਂ 15 ਵਾਰੀ ਰੋਜ਼ ਪੜ੍ਹਨਾ। 12 ਵਜੇ ਤੋਂ ਲੈ ਕਰਕੇ ਜਿੰਨਾ ਚਿਰ ਰਾਤ ਦੇ 10 11 ਨਹੀਂ ਵੱਜ ਜਾਂਦੇ, ਓਨਾ ਚਿਰ ਸੁੱਖ ਨਹੀਂ ਲੈਂਦੇ। ਭਾਵੇਂ ਘੰਟਾ ਹੀ ਸੁੱਖ ਲੈਣਾ, ਘੰਟਾ ਹੀ ਲੈਂਦੇ ਸਨ। 12 ਵਜੇ ਉੱਠ ਪੈਣਾ। ਇੱਥੋਂ ਹੀ ਹਿਸਾਬ ਲਾ ਲਓ, ਜੇ ਬਾਬਾ ਦੀਪ ਸਿੰਘ ਪਰਪੱਕ ਸਨ, ਉਹਨਾਂ ਦੀ ਗੱਦੀ ਵੀ ਪਰਪੱਕ ਹੈ। ਗੁਰੂ ਖਾਲਸਾ ਜੀ, ਹੁਣ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਗੱਦੀ ਦੇ ਉੱਤੇ 16ਵੇਂ ਜਾਨਸ਼ੀਨ ਮਹਾਂਪੁਰਖ ਬਾਬਾ ਦੀਪ ਸਿੰਘ ਸਾਹਿਬ ਜੀ ਦੀ 16ਵੀਂ ਜੋਤ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ, ਬਾਬਾ ਦੀਪ ਸਿੰਘ ਦੀ 16ਵੀਂ ਜੋਤ ਸੇਵਾ ਨਿਭਾ ਰਹੀ ਹੈ। ਆਪਾਂ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਆਂ, ਜੀਵਨ ਨੂੰ ਸਫਲ ਬਣਾਉਂਦੇ ਆਂ। ਬਾਬਾ ਸੰਤੋਖ ਸਿੰਘ ਸਾਹਿਬ ਜੀ ਦੇ ਜੋੜ ਮੇਲੇ ਗੁਰੂ ਖਾਲਸਾ ਜੀ ਨਗਰ ਵਰਪਾਲ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਮਨਾ ਰਹੀਆਂ ਨੇ। ਜਿੱਥੇ ਗਿਆਨੀ ਸੁਖਚੈਨ ਸਿੰਘ ਜੀ ਇਸ ਅਸਥਾਨਾਂ ਦੇ ਉੱਤੇ ਗੁਰੂ ਕੀ ਕਥਾ ਵਿਚਾਰ ਵੀ ਆਪਾਂ ਨੂੰ ਸਰਵਣ ਕਰਾਉਂਦੇ ਨੇ, ਨਾਲੇ ਇੱਥੋਂ ਦੀ ਸੇਵਾ ਸੰਭਾਲ ਵੀ ਕਰਦੇ ਨੇ, ਨਾਲੇ ਗੁਰੂ ਖਾਲਸਾ ਜੀ ਮਹਾਂਪੁਰਖਾਂ ਦੀ ਰਹਿਨੁਮਾਈ ਦੇ ਹੇਠ ਮਹਾਂਪੁਰਖਾਂ ਦੇ ਕਹਿਣੇ ਤੇ ਚੱਲਦੇ ਨੇ। ਗਿਆਨੀ ਸੁਖਚੈਨ ਸਿੰਘ ਜੀ ਹਾਜ਼ਰੀਆਂ ਭਰ ਰਹੇ ਨੇ। ਬਾਬਾ ਸੁੱਖਾ ਸਿੰਘ ਸਾਹਿਬ ਜੀ ਭੰਬੋਈ ਵਾਲੇ ਮਹਾਂਪੁਰਖ, ਗਿਆਨੀ ਮਹਿਤਾਬ ਸਿੰਘ ਜੀ ਦਾਸ ਦੇ ਵਿਦਿਆ ਗੁਰਦੇਵ ਸਾਹਿਬਾਨ, ਗਿਆਨੀ ਗੁਰਵਿੰਦਰ ਸਿੰਘ ਜੀ ਨੰਗਲੀ ਵਾਲੇ ਮਹਾਂਪੁਰਖ ਜੋ ਕੈਨੇਡਾ ਦੀ ਧਰਤੀ ਤੇ ਗਏ ਨੇ, ਉਹ ਆਪ ਤਾਂ ਹਾਜ਼ਰੀ ਨਹੀਂ ਭਰ ਸਕੇ, ਉਹਨਾਂ ਵੱਲੋਂ ਵੀ ਦਾਸ ਹਾਜ਼ਰੀ ਭਰਦਾ ਏ। ਮਹਾਂਕਾਲ ਬਾਬਾ ਜਗੀਰ ਸਿੰਘ ਸਾਹਿਬ ਜੀ, ਉਹ ਵੀ ਗੁਰੂ ਖਾਲਸਾ ਜੀ ਹਾਜ਼ਰੀ ਭਰ ਰਹੇ ਨੇ। ਜਿੰਨੇ ਵੀ ਸੰਤ ਮਹਾਂਪੁਰਖ ਹਾਜ਼ਰੀ ਭਰ ਰਹੇ ਨੇ, ਸਾਰਿਆਂ ਨੂੰ ਨਮਸਕਾਰ ਕਰਦਾ ਹੋਇਆ ਗੁਰੂ ਕੀ ਸੰਗਤ ਨੂੰ ਹਾਜ਼ਰੀ ਪ੍ਰਵਾਨ ਕਰਿਓ। ਸਤਿਗੁਰੂ ਬਾਬਾ ਸੰਤੋਖ ਸਿੰਘ ਸਾਹਿਬ ਕਿਰਪਾ ਕਰਨ, ਸਾਰਿਆਂ ਦੇ ਕਦਮ ਕਦਮ ਚੱਲੇ ਹੋਏ ਲੇਖੇ ਲਾਉਣ, ਹਾਜ਼ਰੀ ਪ੍ਰਵਾਨ ਕਰਿਓ ਜੀ। ਹੁਣ ਗੁਰੂ ਕੇ ਢਾਡੀ ਸਿੰਘ ਆਪ ਜੀ ਨੂੰ ਢਾਡੀ ਵਾਰਾਂ ਸਰਵਣ ਕਰਕੇ ਨਿਹਾਲ ਕਰਨਗੇ। ਫਤਿਹ ਗਜਾਈਏ ਜੀ, ਕਿਉਂਕਿ ਸਾਡੇ ਤਾਂ ਘਰ ਦਾ ਜੋੜ ਮੇਲਾ, ਬਾਹਰ ਜਾ ਕੇ ਅਸੀਂ ਘੰਟਾ ਲਾਈਏ, 2 ਘੰਟੇ ਲਾਈਏ, ਇੱਥੇ ਤਾਂ ਖਾਲਸਾ ਜੀ ਜਿਹੜੇ ਬਾਹਰੋਂ ਆਏ ਨੇ ਉਹਨਾਂ ਨੂੰ ਨਵਾਜਣਾ। ਇਸ ਕਰਕੇ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।